ਮਿਲ ਕੇ ਕਰਦੇ ਸੀ ਅਜਿਹਾ ਕੰਮ, ਪੁਲਿਸ ਨੂੰ ਲੱਗੀ ਭਿਣਕ, ਬਸ ਫੇਰ ਕੀ ਸੀ, ਪੁਲਿਸ ਦੇ ਵੱਲੋਂ ਕਰ ਲਿਆ ਦੋਵਾਂ ਨੂੰ ਕਾਬੂ। ਦਰਅਸਲ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਧਾਰੀਵਾਲ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਮਯਾਬੀ ਉਦੋਂ ਹਾਸਲ ਕੀਤੀ ਜਦੋਂ ਕਿ ਗੁਰਦਾਸਪੁਰ ਦੇ ਵਿੱਚ ਥਾਂ-ਥਾਂ ਦੇ ਉੱਤੇ ਨਾਕੇਬਾਜ਼ੀ ਕੀਤੀ ਹੋਈ ਸੀ, ਨਾਕੇਬੰਦੀ ਕੀਤੀ ਹੋਈ ਸੀ। ਤਾਂ ਤ੍ਰੇਜਾ ਦੇ ਕੋਲ ਇੱਕ ਨਾਕਾ ਲਗਾਇਆ ਗਿਆ ਸੀ। ਤਾਂ ਨਾਕੇ ਦੇ ਦੌਰਾਨ ਇੱਕ ਮੋਟਰਸਾਈਕਲ ਆਉਂਦਾ, ਮੋਟਰਸਾਈਕਲ ਦੇ ਉੱਤੇ ਪਤੀ ਪਤਨੀ ਸਵਾਰ ਹੁੰਦੇ ਨੇ, ਜਿਸ ਨੂੰ ਸ਼ੱਕ ਦੇ ਬਿਨਾਂ ਤੇ ਰੋਕਿਆ ਜਾਂਦਾ। ਜਦੋਂ ਉਹਨਾਂ ਦੀ ਤਲਾਸ਼ੀ ਲਈ ਜਾਂਦੀ ਆ, ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਦੇ ਕੋਲੋਂ 20 ਗ੍ਰਾਮ ਹੈਰੋਇਨ ਤੇ 3500 ਰੁਪਏ ਡਰੱਗ ਮਨੀ ਬਰਾਮਦ ਹੁੰਦੀ ਆ। ਪੁਲਿਸ ਦੇ ਵੱਲੋਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਮਾਮਲਾ ਦਰਜ ਕਰਨ ਤੋਂ ਬਾਅਦ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ। ਤਾਂ ਇਹ ਹੈ ਕੌਣ?
ਤਕਰੀਬਨ ਹੁਣ ਤੱਕ ਜਦੋਂ ਦਾ ਮੈਂ ਆਇਆ, ਕੋਈ 20 ਤੋਂ ਉੱਪਰ ਮੁਕੱਦਮੇ ਰਜਿਸਟਰਡ ਹੋ ਚੁੱਕੇ ਆ। ਕੋਈ 30 ਤੋਂ 35 ਜਿਹੜੇ ਅਕਿਊਜ਼ਡ ਆ, ਉਹ ਸਲਾਖਾਂ ਦੇ ਪਿੱਛੇ ਜਾ ਚੁੱਕੇ ਆ। ਕੱਲ ਵੀ ਆਪਾਂ ਦੋ ਮੁਕੱਦਮੇ ਰਜਿਸਟਰਡ ਕੀਤੇ ਆ, ਇੱਕ 95/25, ਇਹਦੇ ਵਿੱਚ ਸੋਬਨ ਜੀਤ ਸਿੰਘ ਸਨ of Kuldeep Singh ਵਾਸੀ ਜਫਰਵਾਲ ਨੂੰ ਗ੍ਰਿਫਤਾਰ ਕਰਕੇ ਇਹਦੇ ਕਬਜ਼ੇ ਚੋਂ 10 ਗ੍ਰਾਮ ਹੈਰੋਇਨ, ਇੱਕ ਕੰਪਿਊਟਰ ਕੰਡਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਆ। ਇਹਦੇ ਖਿਲਾਫ ਮੁਕੱਦਮਾ ਰਜਿਸਟਰਡ ਕਰਕੇ ਤਾਂ ਇਹਦਾ ਰਿਮਾਂਡ ਲਿਆ ਜਾ ਰਿਹਾ। ਇਹਦੀ ਪੁੱਛਗਿੱਛ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਆਸ ਆ। ਇਸੇ ਤਰ੍ਹਾਂ ਹੀ ਕੱਲ ਇੱਕ ਹੋਰ ਮੁਕੱਦਮਾ 96/25 ਦਰਜ ਕੀਤਾ ਗਿਆ। ਇਹਦੇ ਵਿੱਚ ਸੁਖਵਿੰਦਰ ਸਿੰਘ ਸਨ of Angad Singh, Randhawa colony, Bhaini Mian Khan ਤੇ ਗੁਰਮੀਤ ਕੌਰ ਵਾਈਫ ਆਫ ਸੁਖਵਿੰਦਰ ਸਿੰਘ, ਇਹ ਵੀ ਸੇਮ ਐਡਰੈਸ ਆ ਭੈਣੀ ਮੀਆਂ ਖਾਂ। ਇਹਨਾਂ ਦੋਨਾਂ ਨੂੰ ਤੀਜਾ ਨਗਰ ਮੋੜ ਨੀਅਰ ਸੋਹਲ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕਬਜ਼ੇ ਚੋਂ 3500 ਰੁਪਇਆ ਡਰੱਗ ਮਨੀ, 20 ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਬਰਾਮਦ ਹੋਇਆ। ਇਹਨਾਂ ਦੇ ਖਿਲਾਫ ਹੀ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਦੀ ਪੁੱਛਗਿੱਛ ਜਾਰੀ ਆ, ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਆਸ ਆ। ਮੇਰੀ ਪੁਰਜ਼ੋਰ ਅਪੀਲ ਆ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਇੱਕ ਵੀ ਬੰਦਾ ਜਿਹੜਾ ਅਕਿਊਜ਼ਡ ਆ, ਜਿਹੜਾ ਹੈਰੋਇਨ ਸਮੈਕ ਵੇਚਦਾ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਇਹ ਦੋਨੋਂ ਮੀਆਂ ਬੀਬੀ ਆ, ਇਹਨਾਂ ਦਾ ਵੀ ਅੱਜ ਰਿਮਾਂਡ ਲਿਆ ਗਿਆ। ਇਹਨਾਂ ਦੀ ਵੀ ਪੁੱਛਗਿੱਛ ਜਾਰੀ ਆ, ਇਹਨਾਂ ਦੇ ਵੀ ਹੋਰ ਵੀ ਕਾਫੀ ਖੁਲਾਸੇ ਹੋਣ ਦੀ ਆਸ ਹੈ।
ਪਤਾ ਲੱਗਾ ਇਹ ਕਿੱਥੋਂ ਨਸ਼ਾ ਲੈ ਕੇ ਆਉਂਦੇ ਜਾਂ ਕਿੱਥੋਂ
ਇਹ ਇਹਨਾਂ ਦੀ ਪੁੱਛਗਿੱਛ, ਅੱਜ ਰਿਮਾਂਡ ਲਿਆ ਆ। ਤਕਰੀਬਨ ਹੁਣ ਤੱਕ ਜਦੋਂ ਦਾ ਮੈਂ ਆਇਆ, ਕੋਈ 20 ਤੋਂ ਉੱਪਰ ਮੁਕੱਦਮੇ ਰਜਿਸਟਰਡ ਹੋ ਚੁੱਕੇ ਆ। ਕੋਈ 30 ਤੋਂ 35 ਜਿਹੜੇ ਅਕਿਊਜ਼ਡ ਆ, ਉਹ ਸਲਾਖਾਂ ਦੇ ਪਿੱਛੇ ਜਾ ਚੁੱਕੇ ਆ। ਕੱਲ ਵੀ ਆਪਾਂ ਦੋ ਮੁਕੱਦਮੇ ਰਜਿਸਟਰਡ ਕੀਤੇ ਆ, ਇੱਕ 95/25, ਇਹਦੇ ਵਿੱਚ ਸੋਬਨ ਜੀਤ ਸਿੰਘ ਸਨ of Kuldeep Singh ਵਾਸੀ ਜਫਰਵਾਲ ਨੂੰ ਗ੍ਰਿਫਤਾਰ ਕਰਕੇ ਇਹਦੇ ਕਬਜ਼ੇ ਚੋਂ 10 ਗ੍ਰਾਮ ਹੈਰੋਇਨ, ਇੱਕ ਕੰਪਿਊਟਰ ਕੰਡਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਆ। ਇਹਦੇ ਖਿਲਾਫ ਮੁਕੱਦਮਾ ਰਜਿਸਟਰਡ ਕਰਕੇ ਤਾਂ ਇਹਦਾ ਰਿਮਾਂਡ ਲਿਆ ਜਾ ਰਿਹਾ। ਇਹਦੀ ਪੁੱਛਗਿੱਛ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਆਸ ਆ। ਇਸੇ ਤਰ੍ਹਾਂ ਹੀ ਕੱਲ ਇੱਕ ਹੋਰ ਮੁਕੱਦਮਾ 96/25 ਦਰਜ ਕੀਤਾ ਗਿਆ। ਇਹਦੇ ਵਿੱਚ Sukhwinder Singh son of Angad Singh, Randhawa colony, Bhaini Mian Khan ਤੇ ਗੁਰਮੀਤ ਕੌਰ ਵਾਈਫ ਆਫ ਸੁਖਵਿੰਦਰ ਸਿੰਘ, ਇਹ ਵੀ ਸੇਮ ਐਡਰੈਸ ਆ ਭੈਣੀ ਮੀਆਂ ਖਾਂ। ਇਹਨਾਂ ਦੋਨਾਂ ਨੂੰ ਤੀਜਾ ਨਗਰ ਮੋੜ ਨੀਅਰ ਸੋਹਲ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕਬਜ਼ੇ ਚੋਂ 3500 ਰੁਪਇਆ ਡਰੱਗ ਮਨੀ, 20 ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਬਰਾਮਦ ਹੋਇਆ। ਇਹਨਾਂ ਦੇ ਖਿਲਾਫ ਹੀ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਦੀ ਪੁੱਛਗਿੱਛ ਜਾਰੀ ਆ, ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਆਸ ਆ। ਮੇਰੀ ਪੁਰਜ਼ੋਰ ਅਪੀਲ ਆ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਇੱਕ ਵੀ ਬੰਦਾ ਜਿਹੜਾ ਅਕਿਊਜ਼ਡ ਆ, ਜਿਹੜਾ ਹੈਰੋਇਨ ਸਮੈਕ ਵੇਚਦਾ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਇਹ ਦੋਵੇਂ ਮੀਆਂ ਬੀਬੀ ਨੇ?
ਇਹ ਦੋਨੋਂ ਮੀਆਂ ਬੀਬੀ ਆ। ਇਹਨਾਂ ਦਾ ਵੀ ਅੱਜ ਰਿਮਾਂਡ ਲਿਆ ਗਿਆ, ਇਹਨਾਂ ਦੀ ਵੀ ਪੁੱਛਗਿੱਛ ਜਾਰੀ ਆ, ਇਹਨਾਂ ਦੇ ਵੀ ਹੋਰ ਵੀ ਕਾਫੀ ਖੁਲਾਸੇ ਹੋਣ ਦੀ ਆਸ ਹੈ।
ਸਰ, ਕੋਈ ਪਤਾ ਲੱਗਾ ਇਹ ਕਿੱਥੋਂ ਨਸ਼ਾ ਲੈ ਕੇ ਆਉਂਦੇ ਜਾਂ ਕਿੱਥੋਂ ਵੇਚਦੇ?
ਇਹ ਇਹਨਾਂ ਦੀ ਪੁੱਛਗਿੱਛ ਅੱਜ।